ਉਧਰੋਂ ਪੰਜਾਬ ਦੇ ਵਿੱਚ ਲੁਟੇਰਿਆਂ ਦੇ ਹੌਸਲੇ ਇੰਨੇ ਬੁਲੰਦ ਨੇ ਕਿ ਉਹ ਦਿਨ ਦਿਹਾੜੇ ਕਿਸੇ ਵੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਨਹੀਂ ਡਰਦੇ ਨੇ। ਤੇ ਤਾਜ਼ਾ ਮਾਮਲਾ ਬਠਿੰਡਾ ਦਾ, ਜਿੱਥੇ ਕਿ ਪਿੰਡ ਜੱਸੀ ਪੋਹ ਵਾਲੀ ਰੋਡ ਤੇ ਮੋੜ ਪੈਟਰੋਲ ਪੰਪ ਤੇ ਨਕਾਬਪੋਸ਼ ਲੁਟੇਰਿਆਂ ਨੇ ਹਮਲਾ ਕਰਕੇ ਪੰਜ ਲੱਖ ਰੁਪਏ ਲੁੱਟ ਲਏ ਨੇ। ਤਾਂ ਜਾਣਕਾਰੀ ਦਿੰਦੇ ਹੋਏ ਪੰਪ ਅਟੈਂਡੈਂਟ ਤਜਿੰਦਰ ਨੇ ਦੱਸਿਆ ਹੈ ਕਿ ਉਹ ਪੰਪ ਤੋਂ ਪੰਜ ਲੱਖ ਰੁਪਏ ਲੈ ਕੇ ਦੂਸਰੇ ਪੰਪ ਤੇ ਜਾ ਰਿਹਾ ਸੀ ਤੇ ਇਸੇ ਦੌਰਾਨ ਜਦੋਂ ਉਹ ਪਿੰਡ ਜੋਧਪੁਰ ਰੋਮਾਣਾ ਤੋਂ ਥੋੜਾ ਪਿੱਛੇ ਸੀ ਤਾਂ ਉਸ ਮੋੜ ਤੇ ਬੈਠੇ ਨੌਜਵਾਨਾਂ ਨੇ ਪੰਜ ਲੱਖ ਰੁਪਏ ਲੈ ਖੋਹ ਲਏ ਤੇ ਉਸ ਤੇ ਹਮਲਾ ਕਰ ਦਿੱਤਾ ਹੈ। ਤਾਂ ਪੈਸੇ ਲੁੱਟ ਕੇ ਉਹ ਫਰਾਰ ਹੋ ਗਏ ਨੇ। ਤੇ ਇਸ ਘਟਨਾ ਦਾ ਪਤਾ ਲੱਗਦੇ ਡੀਐਸਪੀ ਰਾਜੇਸ਼ ਕੁਮਾਰ ਸ਼ਰਮਾ ਅਤੇ ਸੀਆਈਏ ਸਟਾਫ ਦੀ ਪੁਲਿਸ ਟੀਮ ਮੌਕੇ ਤੇ ਪਹੁੰਚੀ ਹੈ, ਜਿਸ ਰਾਹੀਂ ਵੱਖ-ਵੱਖ ਦਿਸ਼ਾਵਾਂ ਦੇ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੀ ਤਲਾਸ਼ੀ ਲਈ ਗਈ ਹੈ। ਤਾਂ ਡੀਐਸਪੀ ਦਾ ਕਹਿਣਾ ਹੈ ਕਿ ਘਟਨਾ ਦਾ ਪਤਾ ਲੱਗਦਿਆਂ ਹੀ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਇੰਦਰ ਸਿੰਘ ਜੀ।
ਅੱਛਾ, ਕੀ ਹੋਇਆ ਕੀ ਹੈ?
ਅਹ ਮੈਂ ਜੋਧਪੁਰ ਵਾਲੇ ਪੰਪ ਤੋਂ ਆ ਰਿਹਾ ਸੀਗਾ ਜੀ। ਇੱਥੇ ਜੱਸੀ ਤੋਂ ਜੋਧਪੁਰ ਜੋ ਜਿਹੜਾ ਰਸਤਾ ਹੈ, ਇਸ ਰਸਤੇ ਤੇ ਮਤਲਬ ਲੁਟੇਰੇ ਪੈ ਗਏ ਜੀ। ਪੰਜ ਬੰਦੇ ਸੀ। ਪੰਜਾਂ ਕੋਲੇ ਕਿਸੇ ਕੋਲੇ ਅਹ, ਇੱਕ ਕੋਲੇ ਰਾਡ ਸੀ, ਬਾਕੀਆਂ ਕੋਲੇ ਕਾਪੇ ਸੀਗੇ ਤੇ ਉਹ ਬੈਗ ਬੂਗ ਲੈ ਗਏ ਜੀ ਖੋਹ ਕੇ। ਮੈਂ ਮਸਾਂ ਭੱਜ ਕੇ ਜਾਨ ਬਚਾਈ ਹੈ ਜੀ।
ਕਿੰਨੇ ਪੈਸੇ?
ਪੰਜ ਲੱਖ ਰੁਪਏ ਸੀ।
ਇੱਕ ਇਤਲਾਹ ਆਈ ਸੀ ਜੀਓ ਰਿਲਾਇੰਸ ਪੈਟਰੋਲ ਪੰਪ ਤੇ ਜੋਧਪੁਰ ਇੱਕ ਮੁੰਡਾ ਕੰਮ ਕਰਦਾ ਤਲਜਿੰਦਰ ਸਿੰਘ, ਕਰੀਬ ਪਿਛਲੇ ਦਸ ਸਾਲ ਤੋਂ। ਇਹ ਕੈਸ਼ ਲੈ ਕੇ ਜਾ ਰਿਹਾ ਸੀਗਾ ਤਾਂ ਫਾਟਕਾਂ ਤੋਂ ਪਹਿਲਾਂ ਦੋ ਬੰਦੇ, ਇੱਕ ਪਹਿਲਾਂ ਝਾੜੀਆਂ 'ਚ ਖੜੇ ਸੀ ਤੇ ਤਿੰਨ ਇੱਕ ਸਾਈਡ ਤੇ ਖੜੇ ਸੀਗੇ। ਉਹਨਾਂ ਨੇ ਉਹਨੂੰ ਪਾਈਪ ਤੇ ਰਾੜ ਲੋਹਾ ਮਾਰ ਕੇ ਤੇ ਇੱਕ ਕਣ ਕਹਿ ਰਿਹਾ ਵਾ ਤੇ ਮੂੰਹਾਂ ਬੰਨੇ ਹੋਏ ਸੀਗੇ, ਇਹ ਤੋਂ ਕੈਸ਼ ਲੈ ਕੇ ਚਲੇ ਗਏ ਆ। ਕਰੀਬ ਪੰਜ ਲੱਖ ਕੈਸ਼ ਕਹਿ ਰਿਹਾ ਵਾ। ਟੀਮਾਂ ਸਾਡੀਆਂ ਆ ਗਈਆਂ, ਮੁਕੱਦਮਾ ਦਰਜ ਕਰਕੇ ਅਸੀਂ ਤਫਤੀਸ਼ ਕਰ ਰਹੇ ਹਾਂ।
ਕਿਹੜੇ ਵਹੀਕਲ ਕਿਹੜੇ ਇਸਤੇਮਾਲ ਹੋਏ ਸਰ, ਹੁਣ ਤੱਕ ਇਨਫੋਰਮੇਸ਼ਨ ਕੀ ਹੈਗੀ ਤੁਹਾਡੇ ਕੋਲ?
ਨਹੀਂ, ਉਹ ਇਹਨੂੰ ਕਲੀਅਰ ਨਹੀਂ ਹੈ ਕਿਉਂਕਿ ਕਰ ਪੈਂਦੀ ਹੈ, ਝਾੜੀਆਂ ਹੈਗੀਆਂ ਨੇ, ਇਹਨੂੰ ਪਤਾ ਨਹੀਂ ਲੱਗਿਆ। ਇਹ ਡਰਦਾ ਮਾਰਾ ਪਿਛਲੇ ਪਾਸੇ ਨੂੰ ਉਲਟ ਪਾਸੇ ਨੂੰ ਭੱਜ ਗਿਆ ਤੇ ਦੂਜੇ ਪਾਸੇ ਨਿਕਲ ਗਿਆ।
ਸਰ, ਕਿਹੜੀ ਕੰਪਨੀ ਦਾ ਪੰਪ ਸੀ, ਕਿੱਥੇ ਲੈ ਕੇ ਚੱਲੇ ਸੀ ਪੈਸੇ?
ਇਹ ਰਿਲਾਇੰਸ ਦਾ ਸੀਗਾ ਜੀ। ਇਹ ਅੱਗੇ ਪੰਪ ਇਹਨਾਂ ਦਾ ਇੱਕ ਹੋਰ ਆ, ਦੂਜੇ ਪੰਪ ਤੇ ਉਧਰ ਨੂੰ ਜਾ ਰਿਹਾ ਸੀਗਾ ਇਹਨਾਂ। ਕੱਲ ਸੈਚਰਡੇ ਸੰਡੇ ਛੁੱਟੀ ਹੋਣ ਕਰਕੇ।
ਕੋਈ ਰਾ- ਰਾੜਾ ਵਗੈਰਾ, ਕੋਈ ਰਾੜਾ ਵਗੈਰਾ ਵੱਜਿਆ, ਕੋਈ ਜ਼ਖਮੀ ਵੀ ਹੋਇਆ ਜੀ?
ਇਹ ਕਹਿ ਰਿਹਾ, ਇਲਾਜ ਕਰ ਰਿਹਾ, ਇਹ ਤਾਂ ਮੈਡੀਕਲ ਵਗੈਰਾ ਕਰਾਵਾਂਗੇ ਜੀ ਆਪਾਂ ਜੀ। ਇਹਨੂੰ ਆਪਾਂ ਜਲਦੀ ਟ੍ਰੇਸ ਕਰ ਲਾਂਗੇ।
ਕਿਹੜੀ ਰੋਡ ਤੇ ਇਹ ਵਾਰਦਾਤ ਹੋਈ ਹੈ ਜੀ? ਇਹ ਕਿਹੜਾ ਏਰੀਆ ਇਹ?
ਇਹ ਥਾਣੇ ਸਦਰ ਦੀ ਹੈ ਜੀ, ਜੋਧਪੁਰ ਰੋਮਾਣਾ ਵਾਲੀ ਰੋਡ ਜਿਹੜੀ ਇੱਧਰ ਜਾਂਦੀ ਹੈ ਫਾਟਕਾਂ ਨੂੰ। ਉੱਥੇ।